ਸਾਰੇ ਨੂੰ ਪਿਆਰ ਪੁਰਸ ਸਿਗਲ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਸ਼੍ਰੀ ਨਗਰ ਸਾਹਿਬ ਗੁਰੂ ਮਹਾਰਾਜ ਦੀ ਸਵਾਰੀ ਗੁਰੂ ਮਹਾਰਾਜ ਦਾ ਸੂਪ ਨਗਰ ਕੀਰਤਨ ਦੇ ਰੂਪ ਵਿੱਚ ਜੋ ਉੱਨੀ ਤਰੀਕ ਨੂੰ ਉੱਥੋਂ ਚੱਲਿਆ ਸੀਗਾ ਤੇ ਉਹ ਯਾਤਰਾ ਚੱਲਦੀ ਚੱਲਦੀ ਹੈ ਜੇ ਸਰਪੋਜੀ ਲਈ ਟਾਂਡਾ ਉਹਕੇ ਵਿਧਵਾ ਰਾਮਪੁਰ ਖੇਡਾ ਸਾਹ ਪਹੁੰਚ ਗਈ ਹੈਗੀ ਆ ਤੇ ਹੁਣ ਜਿਹੜੀ ਅਗਲੀ ਜਿਹੜੀ ਯਾਤਰਾ ਹੋਣੀ ਹੈ ਉਥੋਂ ਅਹ ਤਾਂ ਨਾਲ ਕੇਨੋਨਿਕਲ ਕੇ ਸ਼ਾਮਚਾ ਸੀ ਹਸ਼ਾਰਪੁਰ ਚਬੇয়াল ਗਰਸਿੰਗ ਕਰਾਹੀ ਅੱਜ ਸਾਬ ਨੂੰ ਸ਼੍ਰੀ ਰਣਪੁਰ ਸਾਹਿਬ ਉੱਥੇ ਪਹੁੰਚ ਜਾ ਰਹੀ ਹੈਗੀਆ ਤੇ ਮੈਂ ਕਹੂੰਗਾ ਕਿ ਬੜਾ ਅਦਭੁਤ ਤੇ ਬੜਾ ਲੋਕਿਕ ਤੇ ਬੜਾ ਭਾਗਾ ਵਾਲਾ ਸਮਾਂ ਆ ਕਿ ਅਸੀਂ ਆਪਾਂ ਨਵੇਂ ਪਾਸੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਤੇ ਨਾਲ ਉਹਨਾਂ ਦੇ ਦੇ ਤਿੰਨ ਸਿੱਖ ਸੀਗੇ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਸਾਰੇ ਨਗਰ ਕੀਰਤਨ ਸਾਰੇ ਸਮਾਗਮ ਉਹਨਾਂ ਨੂੰ ਸਮਰਪਿਤ ਤੇ ਮੈਂ ਕਹਾਂਗਾ ਕਿ ਇੱਕ ਇਹੋ ਜਿਹਾ ਪਰਿਵਾਰ ਆ ਜਿੱਥੇ ਕਿ ਗੁਰੂ ਸਾਹਿਬ ਜੀ ਨੇ ਖੁਦ ਆਪ ਤੇ ਉਹਨਾਂ ਦੀ ਪਤਨੀ ਜੀ ਤੇ ਉਹਨਾਂ ਦੇ ਬੋਟੇ ਜੀ ਦਸਵੇਂ ਪਾਛੇ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਪੂਰੇ ਪਰਿਵਾਰ ਨੇ ਜੇ ਅਸੀਂ ਗੱਲ ਕਰੀਏ ਤਿੰਨ ਪੀੜੀਆਂ ਨੇ ਸ਼ਹਾਦਤ ਦਿੱਤੀ ਆ ਆਪਣਾ ਬੰਸ ਉਹਨਾਂ ਨੇ ਆਪਣਾ ਕੁਰਬਾਨ ਕਰਤਾ ਸਿੱਖ ਰਾਮ ਲਈ ਸਿੱਖ ਤੇ ਰਾਮ ਲਈ ਤੇ ਮੈਂ ਬੇਨਤੀ ਕਰਾਂ ਕਿ ਸਾਰੇ ਸੰਗਤ ਨੂੰ ਜੀ ਆਸੀ ਉਹਨਾਂ ਦੀ ਯਾਦ ਵਿੱਚ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਉਹਨਾਂ ਦੇ ਜੀਵਨ ਨੂੰ ਦੇਖਦੇ ਹੋਏ ਉਹਨਾਂ ਦੀ ਸਿੱਖਿਆ ਨੂੰ ਦੇਖਦੇ ਹੋਏ ਅਸੀਂ ਸਾਰੇ ਰਲ ਕੇ ਅਸੀਂ ਆਪਾਂ ਇਸ ਸਮਾਗਮ ਵਿੱਚ ਅਸੀਂ ਆਪਾਂ ਹਾਜ਼ਰੀ ਲਗਾਈਏ ਤੇ ਗੁਰੂ ਮਹਾਰਾਜ ਜੀ ਦਾ ਸ਼ਰਧਾਭੂਤੀ ਜੀ